ਸੁਰਿੰਦਰ ਛਿੰਦਾ ਕਹਿੰਦਾ ਮੈਂ ਚਮਕੀਲੇ ਨੂੰ ਉਂਗਲੀਆਂ ਫੜ ਕੇ ਸੁਰ ਤੇ ਰੱਖ ਕੇ ਸਿਖਾਇਆ ਸੀ, ਤੇ ਕਹਿੰਦਾ ਮੈਂ ਲੈਸਨ ਦੇ ਜਾਂਦਾ ਸੀਗਾ ਉਹਨੂੰ ਤੇ ਉਹ ਯਾਦ ਕਰਕੇ ਰੱਖਦਾ ਹੁੰਦਾ ਸੀਗਾ, ਤੇ ਮੈਂ ਦਫ਼ਤਰ 'ਚ ਆ ਕੇ ਉਹ ਤੋਂ ਉਹ ਸੁਣਦਾ ਹੁੰਦਾ ਸੀਗਾ। ਇਹਦੇ ਵਿੱਚ ਸੱਚਾਈ ਪਤਾ ਨਹੀਂ ਕਿ ਇੱਕ ਇੰਟਰਵਿਊ ਦੇ ਵਿੱਚ ਸੁਰਿੰਦਰ ਛਿੰਦੇ ਨੇ ਇਹ ਗੱਲਾਂ ਕੀਤੀਆਂ ਕਿ ਚਮਕੀਲੇ ਨੇ ਮੇਰੇ ਦਫ਼ਤਰ 'ਚ ਬੈਠ ਕੇ ਮੇਰੇ ਪ੍ਰੋਗਰਾਮ ਵੀ ਬੁੱਕ ਕੀਤੇ, ਤੇ ਇੱਕ ਟਿੱਕੀ ਢੋਲਕੀ ਮਾਸਟਰ ਸੀਗਾ, ਉਹ ਮੇਰੇ ਕੋਲ ਲੈ ਕੇ ਆਇਆ ਚਮਕੀਲੇ ਨੂੰ। ਉਹ ਕਹਿੰਦਾ ਇਹ ਬਹੁਤ ਗਰੀਬ ਆ, ਕਿਤੇ ਰੋਟੀ ਪੈ ਜਾਊਗਾ ਜੀ, ਇਹਨੂੰ ਮਾੜਾ ਮੋਟਾ ਸਿਖਾ ਦਿਓ। ਤੇ ਕਹਿੰਦਾ ਚਲੋ ਮੈਨੂੰ ਵੀ ਲੱਗਾ ਵੀ ਕਿਸੇ ਦੇ ਮੂੰਹ 'ਚ ਬੁਰਕੀ ਪੈਂਦੀ ਆ ਤਾਂ ਪਾ ਦਈਏ। ਤੇ ਕਹਿੰਦਾ ਉਹ ਕਹਿੰਦਾ ਜੀ ਰੱਖ ਲਓ ਨਾਲ, ਤੇ ਕਹਿੰਦਾ ਮੈਂ ਕਿਹਾ ਆ ਜਿਆ ਕਰ। ਤੇ ਕਹਿੰਦਾ ਸਾਈਕਲ ਤੇ ਦੋ ਰੋਟੀਆਂ ਬੰਨ੍ਹ ਕੇ ਮੂਹਰੇ ਚਮਕੀਲਾ ਮੇਰੇ ਕੋਲ ਆ ਜਾਂਦਾ ਸੀ, ਤੇ ਮੈਂ ਕਹਿੰਦਾ ਇਹਨੂੰ ਲੈਸਨ ਦੇ ਦਿੰਦਾ ਸੀਗਾ ਤੇ ਉਹੀ ਬਾਅਦ 'ਚ ਸੁਣਦਾ ਹੁੰਦਾ ਸੀ। ਤੇ ਮੈਂ ਕਹਿੰਦਾ ਇਹਦੀਆਂ ਉਂਗਲੀਆਂ ਫੜ ਫੜ ਕੇ ਇਹਨੂੰ ਸੁਰਾਂ ਤੇ ਬਾਜੇ ਦੀਆਂ ਤੇ ਰਖਾ ਰਖਾ ਕੇ ਸਿਖਾਇਆ ਤੇ ਇਹਨੂੰ ਇਸ ਕਾਬਲ ਬਣਾਇਆ, ਤੇ ਇਹ ਬਹੁਤ ਵੱਡਾ ਸਿੰਗਰ ਬਣ ਗਿਆ ਬਾਅਦ 'ਚ, ਹੈ ਨਾ। ਬਾਕੀ ਬਾਬਿਓ ਤੁਸੀਂ ਕਮੈਂਟਾਂ 'ਚ ਦੱਸ ਦਿਓ ਤੁਹਾਨੂੰ ਇਹ ਸੱਚਾਈ ਲੱਗਦੀ ਆ ਜਾਂ ਨਹੀਂ। ਹੈ ਮਿੱਥ ਕੁਝ ਹੋਰ ਵੀ ਬਣੀਓ ਆ, ਕਹਿੰਦੇ ਕੌਣ ਕਿਸੇ ਨੂੰ ਸਿਖਾਉਂਦਾ ਆ, ਜਿਹੜਾ ਜਾਂਦਾ ਆਪਣੇ ਬਲ ਤੇ ਅੱਗੇ ਨਿਕਲਦਾ ਆ, ਹੈ ਨਾ। ਪਰ ਜੋ ਛਿੰਦੇ ਨੇ ਇੰਟਰਵਿਊ ਦੇ ਵਿੱਚ ਕਿਹਾ, ਹੈ ਨਾ, ਕਈਆਂ ਨੇ ਇਹ 'ਤੇ ਕਹਿਣਾ ਸਹੀ ਆ ਜਾਂ ਨਹੀਂ, ਪਰ ਛਿੰਦਾ ਇਹੋ ਹੀ ਕਹਿੰਦਾ ਆ ਵੀ ਮੈਂ ਚਮਕੀਲੇ ਤੇ ਬਹੁਤ ਮਿਹਨਤ ਕੀਤੀ ਉਹਨੂੰ ਅੱਗੇ ਲਿਆਉਣ ਦੇ ਵਿੱਚ, ਉਹਨੂੰ ਐਨ ਸਿਖਾਇਆ, ਜੇ ਉਹ ਨਾ ਸਿੱਖਦਾ ਸ਼ਾਇਦ ਨਾ ਉਹ ਇੱਥੇ ਤੱਕ ਪਹੁੰਚਦਾ। ਤੇ ਪਰ ਲੋਕ ਇਹ ਕਹਿੰਦੇ ਆ ਕਿ ਕਿਹੜਾ ਚਮ ਚਮਕੀਲੇ ਨੂੰ ਸਿਖਾਉਣ ਵਾਲਾ, ਚਮਕੀਲਾ ਆਪ ਹੀ ਬਹੁਤ ਸਿੱਖਿਆ ਹੋਇਆ ਸੀ। ਇਹ ਤਾਂ ਇਹ ਕਹੋ ਵੀ ਇਹ ਹੁਣ ਕ੍ਰੈਡਿਟ ਲੈ ਰਹੇ ਆ ਚਮਕੀਲੇ ਦਾ, ਕਿਉਂਕਿ ਚਮਕੀਲਾ ਇਹਨਾਂ ਤੋਂ ਵੱਡਾ ਆਰਟਿਸਟ ਬਣ ਗਿਆ, ਅੱਗੇ ਨਿਕਲ ਗਿਆ, ਤੇ ਹੁਣ ਇਹ ਸਾਰੇ ਕ੍ਰੈਡਿਟ ਲਈ ਪਏ ਹੋਏ ਸੀਗੇ, ਕਿਉਂਕਿ ਛਿੰਦਾ ਵੀ ਇਸ ਦੁਨੀਆ ਤੇ ਨਹੀਂ ਹੈਗਾ, ਚਮਕੀਲਾ ਵੀ ਨਹੀਂ ਹੈਗਾ, ਟਿੱਕੀ ਵੀ ਨਹੀਂ ਹੈਗਾ, ਤੇ ਇਹਦੀ ਗਵਾਹੀ ਕੌਣ ਭਰੂਗਾ? ਉਹ ਤਾਂ ਜਿਹੜੇ ਇਹਨਾਂ ਦੀਆਂ ਗੱਲਾਂ ਕਹੀਆਂ ਇੰਟਰਵਿਊਜ਼ ਆ ਉਹੀ ਭਰ ਸਕਦੀਆਂ। ਤੁਸੀਂ ਇਹਦੇ ਬਾਰੇ ਕੀ ਕਹੋਗੇ ਕਿ ਛਿੰਦਾ ਸੱਚੀ ਚਮਕੀਲੇ ਨੂੰ ਉਂਗਲੀਆਂ ਫੜ ਕੇ ਸੁਰਾਂ ਤੇ ਰੱਖ ਕੇ ਸਿਖਾਉਂਦਾ ਸੀ?